ਕਦੇ ਸੋਚਿਆ ਹੈ ਕਿ ਸੇਮ ਚੀਜ਼, ਸੇਮ ਸਿਚੁਏਸ਼ਨ, ਪਰ ਦੋ ਡਿਫਰੈਂਟ ਲੋਕਾਂ ਤੇ ਬਿਲਕੁਲ ਡਿਫਰੈਂਟ ਇਫੈਕਟ ਕਿਉਂ ਹੁੰਦਾ ਹੈ? ਸੇਮ ਸ਼ਬਦ, ਸੇਮ ਸਰਕਮਸਟੈਂਸਸ, ਪਰ ਕੋਈ ਬਿਲਕੁਲ ਵੀ ਇਫੈਕਟ ਨਹੀਂ ਹੁੰਦਾ ਤੇ ਕੋਈ ਅੰਦਰੋਂ ਬਿਲਕੁਲ ਟੁੱਟ ਜਾਂਦਾ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Gurdeep Chahal ਤੇ ਅੱਜ ਦੀ ਇਹ ਵੀਡੀਓ ਦਾ ਟੌਪਿਕ ਮੈਨੂੰ ਮਿਲਿਆ ਇੱਕ ਬਹੁਤ ਹੀ ਨਾਰਮਲ ਡੇਲੀ ਮੋਮੈਂਟ ਚੋਂ, ਲਾਂਡਰੀ ਕਰਦੇ ਹੋਏ। ਸੋ ਅੱਜ ਜਦੋਂ ਮੈਂ ਲਾਂਡਰੀ ਕਰਦੀ ਸੀ ਤੇ ਮੇਰੀ ਡਾਟਰ ਦੀ ਪਜਾਮੇ ਦੀ ਪਾਕਟ 'ਚ ਇੱਕ ਪੇਪਰ ਨਿਕਲਿਆ, ਜਿਹੜਾ ਕਿ ਵਾਸ਼ ਹੋਣ ਕਰਕੇ ਬਿਲਕੁਲ ਖਰਾਬ ਹੋ ਗਿਆ ਸੀ। ਮੈਂ ਉਹਨੂੰ ਉਹ ਪੇਪਰ ਦਿਖਾਇਆ, ਉਹਨੇ ਮੈਨੂੰ ਪੁੱਛਿਆ ਕਿ ਮੰਮਾ, ਪੇਪਰ ਖਰਾਬ ਕਿਉਂ ਹੋ ਗਿਆ? ਮੈਂ ਥੋੜ੍ਹਾ ਰੁਕ ਗਈ। ਨਾਰਮਲੀ ਤਾਂ ਆਪਾਂ ਕਹਿ ਦਿੰਦੇ ਹਾਂ, ਰਾਈਟ, ਕਿ ਬਸ ਹੋ ਗਿਆ, ਪਰ ਅੱਜ ਨੈਚੁਰਲੀ ਇਹ ਇੱਕ ਟੀਚਿੰਗ ਮੋਮੈਂਟ ਬਣ ਗਿਆ। ਮੈਂ ਉਹਨੂੰ ਪੁੱਛਿਆ ਕਿ ਤੈਨੂੰ ਕੀ ਲੱਗਦਾ ਹੈ, ਕਿਉਂ ਹੋ ਗਿਆ? ਫਿਰ ਮੈਂ ਉਹਨੂੰ ਪੁੱਛਿਆ ਕਿ ਪੇਪਰ ਕਿਵੇਂ ਬਣਦਾ ਹੈ ਤੇ ਉਹ ਕਹਿੰਦੀ ਕਿ ਮੰਮਾ, ਟਰੀਜ਼ ਤੋਂ ਬਣਦਾ ਹੈ। ਫਿਰ ਮੈਂ ਉਹਨੂੰ ਪੁੱਛਿਆ ਕਿ ਜਿਹੜੇ ਬੈੱਡ ਤੇ ਆਪਾਂ ਬੈਠੇ ਹਾਂ ਹੁਣ, ਕਿ ਇਹ ਕਿਹੜੀ ਚੀਜ਼ ਤੋਂ ਬਣਿਆ ਹੈ? ਤੇ ਉਹ ਕਹਿੰਦੀ, ਮੰਮਾ, ਇਹ ਵੀ ਟਰੀਜ਼ ਤੋਂ ਬਣਿਆ ਹੈ, ਜਿਹੜੀ ਲੱਕੜ ਆਪਾਂ ਨੂੰ ਮਿਲਦੀ ਆ ਦਰਖਤਾਂ ਤੋਂ। ਸੋ ਮੈਂ ਉਹਨੂੰ ਪੁੱਛਿਆ ਕਿ ਜੇ ਇਹੀ ਸੇਮ ਪਾਣੀ ਆਪਾਂ ਬੈੱਡ ਤੇ ਡੋਲ੍ਹ ਦਈਏ ਜਾਂ ਲੱਕੜ ਤੇ ਪਾ ਦਈਏ, ਕਿ ਉਹ ਟੁੱਟ ਜੂਗਾ? ਤੇ ਉਹ ਕਹਿੰਦੀ, ਆਫ ਕੋਰਸ ਮੰਮਾ, ਨਾਟ। ਫਿਰ ਮੈਂ ਉਹਨੂੰ ਸਮਝਾਇਆ ਕਿ ਪਾਣੀ ਤਾਂ ਸੇਮ ਆ, ਪਰ ਉਹਦਾ ਰਿਐਕਸ਼ਨ ਡਿਫਰੈਂਟ ਆ। ਕਿਉਂ? Because ਪੇਪਰ ਦੇ ਅੰਦਰ ਜਿਹੜੇ ਬੌਂਡਸ ਨੇ ਉਹ ਵੀਕ ਆ, ਉਹਨਾਂ ਨੇ ਲੂਜ਼ ਤਰੀਕੇ ਨਾਲ ਉਹਨੂੰ ਜੋੜ ਕੇ ਰੱਖਿਆ ਹੋਇਆ ਹੈ, ਪਰ ਜਿਹੜੇ ਲੱਕੜ ਦੇ ਅੰਦਰ ਇੰਟਰਨਲ ਬੌਂਡਸ ਆ ਉਹ ਬਹੁਤ ਹੀ ਜ਼ਿਆਦਾ ਸਟਰੋਂਗ ਆ। ਸੋ ਪਾਣੀ ਪੇਪਰ ਨੂੰ ਤਾਂ ਡਿਸਟਰੋਏ ਕਰ ਦਿੰਦਾ ਹੈ, ਪਰ ਲੱਕੜ ਤੇ ਉਹਦਾ ਕੋਈ ਵੀ ਇਫੈਕਟ ਨਹੀਂ ਪੈਂਦਾ। ਤੇ ਜਦੋਂ ਮੈਂ ਉਹਨੂੰ ਇਹ ਦੱਸ ਰਹੀ ਸੀ ਤੇ ਮੈਨੂੰ ਆਪ ਹੀ ਅੰਦਰ ਇੱਕ ਰਿਅਲਾਈਜੇਸ਼ਨ ਹੋਈ ਕਿ ਲਾਈਫ 'ਚ ਵੀ ਤਾਂ ਬਿਲਕੁਲ ਇਦਾਂ ਹੀ ਹੁੰਦਾ ਹੈ। ਲੋਕਾਂ ਦੇ ਸ਼ਬਦ ਪਾਣੀ ਦੀ ਤਰ੍ਹਾਂ ਹੁੰਦੇ ਨੇ। ਸੇਮ ਸ਼ਬਦ, same tone, same attitude, same sentence, ਪਰ ਕੋਈ ਇਨਸਾਨ ਤਾਂ ਉਹਨੂੰ ਸੁਣ ਕੇ ਬਿਲਕੁਲ ਟੁੱਟ ਜਾਂਦਾ ਹੈ ਤੇ ਕੋਈ ਸਿਰਫ ਸ਼ਰਗ ਕਰਕੇ ਨਿਕਲ ਜਾਂਦਾ ਹੈ, ਮੂਵ ਔਨ ਕਰ ਜਾਂਦਾ ਹੈ ਕੁਇਕਲੀ, ਉਹਦੇ ਤੇ ਕੋਈ ਫਰਕ ਨਹੀਂ ਪੈਂਦਾ। ਇੱਥੇ ਡਿਫਰੈਂਸ ਸ਼ਬਦਾਂ ਦੇ ਵਿੱਚ ਨਹੀਂ ਹੁੰਦਾ, ਡਿਫਰੈਂਸ ਹੁੰਦਾ ਹੈ ਇਨਸਾਨ ਦੀ ਇੰਟਰਨਲ ਸਟਰੈਂਥ ਦੇ ਅੰਦਰ। ਫੋਰ ਐਗਜ਼ਾਮਪਲ, ਜੇ ਇੱਕ ਇਨਸਾਨ ਆਪਣੇ ਆਪ ਨਾਲ 24 ਘੰਟੇ ਅੰਦਰ ਨੈਗੇਟਿਵ ਤਰੀਕੇ ਦੇ ਨਾਲ ਗੱਲਾਂ ਕਰਦਾ ਰਹਿੰਦਾ ਹੈ, ਮਾੜੀ ਜਿਹੀ ਗਲਤੀ ਹੋਣ ਤੇ ਉਹਦਾ ਜਿਹੜਾ ਇਨਰ ਡਾਇਲੋਗ ਆ ਉਹ ਬਹੁਤ ਹੀ ਨੈਗੇਟਿਵ ਹੁੰਦਾ ਹੈ। ਜਿਵੇਂ ਮਾੜੀ ਜਿਹੀ ਗਲਤੀ ਕੀਤੀ ਤਾਂ ਉਹ ਕਹੂਗਾ, "Oh, I am so stupid, ਮੈਂ ਹਮੇਸ਼ਾ ਹੀ ਗਲਤੀ ਕਰਦਾ ਹਾਂ, ਮੇਰੇ ਤੋਂ ਕੋਈ ਕੰਮ ਚੱਜ ਨਾਲ ਨਹੀਂ ਹੁੰਦਾ, ਮੈਂ ਕਿਸੇ ਕੰਮ ਜੋਗਾ ਨਹੀਂ।" ਸੋ ਇਹ ਸਾਰੀ ਨੈਗੇਟਿਵ self-talk ਆ। ਇਹੋ ਜਿਹਾ ਨੈਗੇਟਿਵ ਇੰਟਰਨਲ ਡਾਇਲੋਗ ਹੌਲੀ ਹੌਲੀ ਤੁਹਾਡੀ ਅੰਦਰ ਦੀ ਸਟਰੈਂਥ ਨੂੰ ਬਿਲਕੁਲ ਵੀਕ ਕਰ ਦਿੰਦਾ ਹੈ। ਤੇ ਫਿਰ ਕੋਈ ਜੋ ਬਾਹਰੋਂ ਆ ਕੇ ਤੁਹਾਨੂੰ ਕੋਈ ਕੌੜੇ ਸ਼ਬਦ ਬੋਲ ਦਿੰਦਾ ਆ, ਉਹੀ ਟਾਈਪ ਦੀ ਗੱਲਾਂ ਤੁਹਾਨੂੰ ਕਹਿ ਦਿੰਦਾ ਜਿਹੜਾ ਤੁਸੀਂ ਆਪਣੇ ਆਪ ਨੂੰ 24 ਘੰਟੇ ਕਹਿ ਰਹੇ ਹੋ, ਉਹ ਤੁਹਾਨੂੰ ਬਹੁਤ ਹੀ ਹਾਰਡ ਹਿੱਟ ਕਰਦੇ ਆ। Because ਉਹ ਸ਼ਬਦ ਕੋਈ ਨਵੇਂ ਸ਼ਬਦ ਨਹੀਂ ਹੁੰਦੇ, ਉਹ ਸਿਰਫ ਇੱਕ ਝਲਕ ਹੁੰਦੇ ਆ ਉਸ ਚੀਜ਼ ਦੀ ਜੋ ਇਨਸਾਨ ਆਪਣੇ ਆਪ ਨੂੰ 24 ਘੰਟੇ ਆਲਰੇਡੀ ਸਾਰਾ ਦਿਨ ਕਹਿ ਰਿਹਾ ਹੁੰਦਾ ਹੈ। ਪਰ ਇੱਕ ਹੁਣ ਦੂਸਰਾ ਇਨਸਾਨ ਦੇਖੋ, ਗਲਤੀ ਉਹਦੇ ਤੋਂ ਵੀ ਹੋ ਜਾਂਦੀ ਆ, ਪਰ ਉਹ ਆਪਣੇ ਆਪ ਨੂੰ ਮਾੜਾ ਨਹੀਂ ਕਹਿੰਦਾ। ਉਹਦਾ ਜਿਹੜਾ ਇਨਰ ਡਾਇਲੋਗ ਆ ਉਹ ਬਹੁਤ ਪੋਜ਼ਿਟਿਵ ਹੁੰਦਾ ਹੈ। ਉਹ ਕਹੂਗਾ ਕਿ ਓਕੇ, ਕੋਈ ਗੱਲ ਨਹੀਂ, ਮਿਸਟੇਕ ਹੋ ਗਈ ਆ, ਹਰੇਕ ਇਨਸਾਨ ਤੋਂ ਗਲਤੀ ਹੁੰਦੀ ਆ, ਮੇਰੇ ਤੋਂ ਵੀ ਹੋ ਗਈ, ਹੁਣ ਮੈਂ ਕੀ ਕਰੂੰਗਾ, ਇਸ ਗਲਤੀ ਤੋਂ ਸਿੱਖੂੰਗਾ ਤੇ ਅੱਗੇ ਵਧੂੰਗਾ ਲਾਈਫ 'ਚ, ਰਾਈਟ? ਉਹਦੀ ਜਿਹੜੀ ਇੰਟਰਨਲ ਸਟਰੈਂਥ ਆ ਉਹ ਸਟਰੋਂਗ ਹੋਊਗੀ, ਕਿਉਂਕਿ ਉਹ ਆਪਣੇ ਆਪ ਨੂੰ ਬਾਰ-ਬਾਰ ਬਾਰ-ਬਾਰ ਨੈਗੇਟਿਵ ਗੱਲਾਂ ਨਹੀਂ ਬੋਲਦਾ ਆਪਣੇ ਅੰਦਰ।
ਹੁਣ ਉਹਦੀ ਇੰਟਰਨਲ ਸਟਰੈਂਥ ਇੰਨੀ ਸਟਰੋਂਗ ਆ ਕਿ ਜੇ ਕੋਈ ਬਾਹਰੋਂ ਆ ਕੇ ਉਹਨੂੰ ਕਹਿ ਦੇਵੇ ਕਿ "Oh, you are so stupid," ਉਹ ਇਹ ਸੋਚੂਗਾ ਕਿ ਮੈਂ ਕਿਉਂ ਆਪਣੀ ਐਨਰਜੀ ਇਸ ਇਨਸਾਨ ਤੇ ਵੇਸਟ ਕਰਾਂ, ਰਾਈਟ? ਮੈਨੂੰ ਪਤਾ ਹੈ ਮੇਰੀ ਵੈਲਿਊ ਕੀ ਆ। ਕੋਈ ਕਿਸੇ ਹੋਰ ਦੇ ਸ਼ਬਦ ਇਹ ਡਿਸਾਈਡ ਨਹੀਂ ਕਰਦੇ ਕਿ ਮੇਰੀ ਵੈਲਿਊ ਕੀ ਆ। ਨਾਲੇ ਜਿਹੜਾ ਇਨਸਾਨ ਆਪ ਅੰਦਰੋਂ ਖੁਸ਼ ਹੁੰਦਾ ਹੈ, ਉਹ ਕਦੇ ਵੀ ਕਿਸੇ ਨੂੰ ਨੀਚਾ ਨਹੀਂ ਦਿਖਾਊਗਾ। ਸੋ ਜਿਹੜਾ ਇਹ ਇਨਸਾਨ ਨੈਗੇਟਿਵ ਸ਼ਬਦ ਮੈਨੂੰ ਬੋਲ ਰਿਹਾ ਹੈ, ਇਹ ਆਪਣੀ ਫਰਸਟ੍ਰੇਸ਼ਨ ਮੇਰੇ ਤੇ ਪ੍ਰੋਜੈਕਟ ਕਰ ਰਿਹਾ ਹੈ। ਸੋ ਇਦਾਂ ਦੇ ਪੋਜ਼ਿਟਿਵ ਡਾਇਲੌਗਸ ਦੇ ਕਰਕੇ ਜਿਹੜੇ ਦੂਸਰਿਆਂ ਦੇ ਮੀਨ ਸ਼ਬਦਾਂ ਦਾ ਉਹਦੇ ਤੇ ਅਸਰ ਨਹੀਂ ਹੋਊਗਾ। ਸੇਮ ਵਰਡਸ, ਪਰ ਇੰਪੈਕਟ ਉਹਦਾ ਜ਼ੀਰੋ। ਸੋ ਇੱਥੇ ਕੀ ਰਿਅਲਾਈਜੇਸ਼ਨ ਇਹ ਆ ਕਿ ਅਸੀਂ ਦੁਨੀਆ ਦੇ ਸ਼ਬਦਾਂ ਨੂੰ ਕੰਟਰੋਲ ਨਹੀਂ ਕਰ ਸਕਦੇ, ਅਸੀਂ ਲੋਕਾਂ ਦੇ ਬਿਹੇਵੀਅਰ ਨੂੰ ਕੰਟਰੋਲ ਨਹੀਂ ਕਰ ਸਕਦੇ, ਪਰ ਅਸੀਂ ਇਹ ਡਿਸਾਈਡ ਕਰ ਸਕਦੇ ਹਾਂ ਕਿ ਉਹਨਾਂ ਦੇ ਸ਼ਬਦ ਸਾਡੀ ਲਾਈਫ ਤੇ ਕਿੰਨੀ ਪਾਵਰ ਰੱਖਦੇ ਆ। ਜੇ ਅਸੀਂ ਆਪਣੇ ਇਮੋਸ਼ਨਸ ਦਾ ਰਿਮੋਟ ਕੰਟਰੋਲ ਦੂਜਿਆਂ ਦੇ ਹੱਥ 'ਚ ਦੇ ਦਿੰਨੇ ਆ, ਤਾਂ ਉਹਨਾਂ ਕੋਲ ਪਾਵਰ ਆ ਜਾਂਦੀ ਆ, ਜਦੋਂ ਜੀ ਕਰੇ ਸਾਨੂੰ ਹਰਟ ਕਰ ਦੇਣ, ਜਦੋਂ ਜੀ ਕਰੇ ਸਾਨੂੰ ਖੁਸ਼ੀ ਦੇ ਦੇਣ। ਪਰ ਜਦੋਂ ਆਪਣੇ ਇਮੋਸ਼ਨਸ ਦਾ ਰਿਮੋਟ ਕੰਟਰੋਲ ਆਪਣੇ ਆਪ ਦੇ ਹੱਥ 'ਚ ਹੁੰਦਾ ਹੈ, ਤਾਂ ਦੁਨੀਆ ਸਿਰਫ ਇੱਕ ਬੈਕਗ੍ਰਾਉਂਡ ਨੋਇਸ ਬਣ ਕੇ ਰਹਿ ਜਾਂਦੀ ਆ। ਸੋ ਅੱਜ ਲਾਂਡਰੀ ਹੋ ਗਈ, ਪੇਪਰ ਰੂਇਨ ਹੋ ਗਿਆ, ਖਰਾਬ ਹੋ ਗਿਆ, ਪਰ ਲੈਸਨ ਬਹੁਤ ਸਟਰੋਂਗ ਸੀ ਕਿ ਲਾਈਫ 'ਚ ਬਹੁਤ ਤਰ੍ਹਾਂ ਦੇ ਲੋਕ ਮਿਲਣਗੇ, ਕੁਝ ਚੰਗਾ ਬੋਲਣਗੇ, ਕੁਝ ਸਾਡੇ ਬਾਰੇ ਮਾੜਾ ਬੋਲਣਗੇ। ਕਿਉਂਕਿ ਕੁਐਸਚਨ ਇਹ ਨਹੀਂ ਕਿ ਬਾਹਰੋਂ ਕੀ ਆ ਰਿਹਾ ਸਾਡੇ ਵੱਲ, ਕੁਐਸਚਨ ਇਹ ਆ ਕਿ ਅੰਦਰੋਂ ਤੁਸੀਂ ਆਪਣੇ ਆਪ ਨੂੰ ਕਿੰਨਾ ਕੁ ਸਟਰੋਂਗ ਕੀਤਾ ਹੋਇਆ ਹੈ। ਅੱਜ ਦੇ ਲਈ ਬਸ ਇੰਨਾ ਹੀ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye for now.